ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਾਂਗੇ ਹੋਣ ਵਾਲੇ ਦੋ ਵੱਡੇ Kabaddi ਕੱਪਾਂ ਬਾਰੇ, ਜਿਨ੍ਹਾਂ ਹੀ ਦੋਸਤੋ ਦਰਸ਼ਕਾਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਹੁੰਦਾਗਾ। ਦੋਸਤੋ, ਗੱਲ ਕਰ ਦਿਆਂਗੇ ਹੋਣ ਵਾਲਾ ਪਹਿਲਾ Kabaddi ਕੱਪ, ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਸਪੋਰਟਸ ਕਲੱਬ ਬੇਗੋਵਾਲ ਵੱਲੋਂ ਪੰਜਵਾਂ Kabaddi ਕੱਪ 3 ਜਨਵਰੀ 2023 ਦਿਨ ਬੁੱਧਵਾਰ ਨੂੰ ਕਰਵਾਇਆ ਜਾ ਰਿਹਾ ਹੈਗਾ, ਜਿੱਥੇ ਕਿ ਦੋਸਤੋ ਆਲ ਓਪਨ ਦੀਆਂ ਚੋਟੀ ਦੀਆਂ ਅੱਠ ਅੰਤਰਰਾਸ਼ਟਰੀ ਟੀਮਾਂ ਭਾਗ ਲੈਣਗੀਆਂ, ਜਿਸ ਦਾ ਪਹਿਲਾ ਇਨਾਮ 1 ਲੱਖ ਰੁਪਈਆ, ਦੂਸਰਾ ਇਨਾਮ 75,000 ਰੁਪਈਆ ਹੋਵੇਗਾ। ਬੈਸਟ ਰੇਡਰ ਜਾਫੀ ਨੂੰ ਦੋਸਤੋ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਅਤੇ ਨਾਲ ਹੀ ਇੱਥੇ ਚੱਲਦੇ ਮੈਚ ਦੌਰਾਨ ਰੇਡਾਂ ਤੇ ਜੱਫਿਆਂ ਦੇ ਦੋਸਤੋ ਫੋਰ ਐਕਟਰ ਲੱਗਣਗੇ। ਇੱਕ ਹੋਰ ਅਪਡੇਟ ਦੋਸਤੋ, ਇੱਥੇ ਸਿੱਪੀ ਗਿੱਲ ਦਾ ਖੁੱਲ੍ਹਾ ਅਖਾੜਾ ਹੋਵੇਗਾ। ਇਸ ਟੂਰਨਾਮੈਂਟ ਦਾ live ਦੋਸਤੋ ਚੱਲੂਗਾ kabaddi365.com ਤੇ। ਅਗਲਾ Kabaddi ਕੱਪ ਮਨਾਣਾ, ਜ਼ਿਲ੍ਹਾ ਮੋਹਾਲੀ ਵਿੱਚ 7 ਜਨਵਰੀ 2024 ਨੂੰ ਇੱਕ ਵੱਡਾ Kabaddi ਕੱਪ ਕਰਵਾਇਆ ਜਾ ਰਿਹਾ ਹੈਗਾ, ਜਿਸ ਦਾ ਪਹਿਲਾ ਇਨਾਮ 1.5 ਲੱਖ ਰੁਪਈਆ, ਦੂਸਰਾ ਇਨਾਮ 1 ਲੱਖ ਰੁਪਈਆ ਹੋਵੇਗਾ। ਇੱਥੇ ਦੋਸਤੋ ਬੈਸਟ ਰੇਡਰ ਤੇ ਜਾਫੀ ਨੂੰ ਨਵੇਂ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ। ਇਸ Kabaddi ਕੱਪ ਦਾ live ਚੱਲੂਗਾ livekabaddi.com ਦੇ ਜ਼ਰੀਏ। ਤੇ ਜੇਕਰ ਜਾਣਕਾਰੀ ਦੋਸਤੋ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।